ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ, ਗੋਲਡ ਮੈਡਲ ਲੈ ਕੇ ਆਏ ਹੋ, ਤੇ ਕਿਸ ਤਰ੍ਹਾਂ ਦਾ ਸ਼ੌਂਕ ਜਿਹੜਾ ਹੈਗਾ ਕਿ ਅ, ਆਇਆ ਕਿ ਸ਼ੂਟਿੰਗ ਦੇ ਵਿੱਚ ਖੇਡ ਕੇ ਮੈਂ ਅੱਗੇ ਜਾਵਾਂ?
ਮੈਂ ਪਹਿਲਾਂ ਆਰਚਰੀ ਕਰਦਾ ਸੀਗਾ ਜੀ, ਆਰਚਰੀ 'ਚ ਇੰਟਰਸਟ ਥੋੜ੍ਹਾ ਘੱਟ ਸੀ ਅਤੇ ਸ਼ੂਟਿੰਗ 'ਚ ਸ਼ੁਰੂ ਤੋਂ ਜ਼ਿਆਦਾ ਰਿਹਾ, ਅਤੇ ਫਿਰ ਮੈਂ ਸ਼ੂਟਿੰਗ ਸਟਾਰਟ ਕੀਤੀ ਅਤੇ ਦੋ ਸਾਲ ਹੁਣ ਸ਼ੂਟਿੰਗ 'ਚ ਹਾਂ ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਸ਼ੂਟਿੰਗ ਕਰਕੇ।
ਮਿਹਨਤ ਤੇ ਹੈਗੀ ਹੈ, ਪਰ ਇਹਦੇ ਵਿੱਚ ਦਿਮਾਗ ਵੀ ਬਹੁਤ ਲਗਾਉਣਾ ਪੈਂਦਾ ਹੈ, ਅ, ਸਾਰਾ ਕੁਝ ਦੇਖ ਕੇ ਕਰਨਾ ਪੈਂਦਾ ਹੈ, ਕਾਫੀ ਟਫ ਜਿਹੜਾ ਹੈਗਾ ਟਾਈਮ ਵੀ ਕੱਢਣਾ ਪੈਂਦਾ ਇਹਦੇ ਵਾਸਤੇ, ਨਾਲ ਨਾਲ ਪੜ੍ਹਾਈ ਵੀ ਕਰ ਰਹੇ ਹੋ?
ਹਾਂਜੀ ਬਿਲਕੁਲ, ਮੈਂ ਹੁਣੇ ਪਲੱਸ ਟੂ ਕਲੀਅਰ ਕੀਤੀ ਹੈ, ਨਾਲ ਸਟੱਡੀ ਕੰਟੀਨਿਊ ਹੈ ਅਤੇ ਥੋੜ੍ਹਾ ਜਿਹਾ ਟਾਈਮ ਮੈਂ ਸ਼ੂਟਿੰਗ ਲਈ ਕੱਢਦਾ ਅਤੇ ਥੋੜ੍ਹਾ ਮੈਡੀਟੇਸ਼ਨ ਲਈ ਕੱਢਦਾ ਅਤੇ ਉਹ ਸ਼ਡਿਊਲ ਟਾਈਪ ਆ ਜੋ ਉੱਦਾਂ ਹੀ ਚੱਲਦਾ ਜੀ ਸਾਰਾ।
ਬੱਚਾ ਤੁਹਾਡਾ ਗੋਲਡ ਮੈਡਲ ਲੈ ਕੇ ਆਇਆ, ਉਹ ਵੀ ਬਾਹਰਲੀ ਕੰਟਰੀ ਦੇ ਵਿੱਚ, ਬਾਹਰਲੇ ਜਿਹੜੇ ਲੋਕ ਆ ਉਹਨਾਂ ਨੂੰ ਹਰਾ ਕੇ, ਕਿਸ ਤਰ੍ਹਾਂ ਦਾ ਮਹਿਸੂਸ?
ਬਹੁਤ ਖੁਸ਼ੀ ਹੋ ਰਹੀ ਹੈ ਸਰ। ਇਹ ਸਾਡੇ ਅਕੈਡਮੀ ਦਾ ਪਹਿਲਾ ਸਟੂਡੈਂਟ ਹੈ ਪੈਰਾ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਮੈਡਲ ਲੈ ਕੇ ਆਇਆ।
ਕਾਫੀ ਕੋਸਟਲੀ ਗੇਮ ਹੈ, ਕਿਉਂਕਿ ਇਹਦੇ ਵਿੱਚ ਇਹ ਬੱਚੇ ਤੁਹਾਡੇ ਕੋਲ ਆਉਂਦੇ ਨੇ ਸ਼ੂਟਿੰਗ ਸਿੱਖਣ ਵਾਸਤੇ, ਕਿਸ ਤਰ੍ਹਾਂ ਦਾ ਇਹਨਾਂ ਨੂੰ ਤੁਸੀਂ ਅ, ਸਿਖਾਉਂਦੇ ਹੋ?
ਸਰ, ਕੋਸਟਲੀ ਗੇਮ ਜ਼ਰੂਰ ਹੈ, ਬਟ ਅਸੀਂ ਹਿੰਦੁਸਤਾਨ ਦੇ ਵਿੱਚ ਪਹਿਲੀ ਅਕੈਡਮੀ ਹੈ, ਅਸੀਂ ਮਾਣ ਨਾਲ ਕਹਿ ਸਕਦੇ ਹਾਂ। ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਲੈ ਕੇ ਆਇਆ ਸੀਗਾ ਜੀ, ਤੇ ਮੇਰਾ ਡ੍ਰੀਮ ਸੀਗਾ ਵੀ ਹਰ ਕੋਈ ਬੱਚਾ ਜਿਹੜਾ ਹੈਗਾ ਸ਼ੂਟਿੰਗ ਦੇ ਵਿੱਚ ਆਵੇ।
ਬੱਚਾ ਅਕੈਡਮੀ ਤੁਹਾਡੇ ਹਸਬੈਂਡ ਦੇ ਹੀ ਜਿਹੜਾ ਕੋਚ ਨੇ ਤੇ ਉਹਨਾਂ ਦਾ ਬੱਚਾ ਜਿਹੜਾ ਹੈਗਾ ਕਿ ਮੈਡਲ ਲੈ ਕੇ ਆਇਆ ਹੈ, ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ ਸਰ, ਬਹੁਤ ਪ੍ਰਾਊਡ ਮੋਮੈਂਟ ਹੈ ਸਾਡੇ ਵਾਸਤੇ ਕਿ ਸਾਡੀ ਅਕੈਡਮੀ ਦਾ ਜਿਹੜਾ ਸ਼ੂਟਰ ਹੈ, ਉਹ ਕੈਨੇਡਾ 'ਚ ਜਾ ਕੇ ਆਪਣੇ ਦੇਸ਼ ਭਾਰਤ ਨੂੰ ਰਿਪਰੈਜ਼ੈਂਟ ਕਰਕੇ ਆਇਆ ਹੈ ਔਰ ਉੱਥੋਂ ਮੈਡਲ ਜਿੱਤ ਕੇ ਲੈ ਕੇ ਆਇਆ ਵੈ।
ਸਰ, ਹੋਰ ਨੌਜਵਾਨਾਂ ਨੂੰ, ਕਿਉਂਕਿ ਨਸ਼ੇ ਵੱਲ ਕਈ ਵਾਰ ਵਧਦੇ ਜਾ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਸਰ, ਮੇਰਾ ਇਹੀ ਹੈਗਾ ਜੀ ਵੀ ਕਹਿਣਾ ਵੀ ਨਸ਼ਾ ਤੋਂ ਦੂਰ ਰਹਿਣਾ ਚਾਹੀਦਾ ਸਰ। ਹਰੇਕ ਬੱਚੇ ਨੂੰ ਸਪੋਰਟਸ ਕਰਨੀ ਚਾਹੀਦੀ ਹੈ, ਜ਼ਰੂਰੀ ਨਹੀਂ ਸ਼ੂਟਿੰਗ ਕਰਨੀ ਚਾਹੀਦੀ ਹੈ। ਤੁਹਾਨੂੰ ਕੋਈ ਵੀ ਸਪੋਰਟਸ ਹੈ, ਤੁਹਾਨੂੰ ਯਾਨੀ ਕਿ ਨਸ਼ਾ ਤੋਂ ਦੂਰ ਕਰ ਸਕਦੀ ਹੈ।
ਮੰਥਨ, ਅਹ, ਨੌਜਵਾਨਾਂ ਨੂੰ ਕੀ ਮੈਸੇਜ ਦੋਗੇ? ਕਿਉਂਕਿ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਇੱਕ ਹੈਂਡੀਕੈਪਟ ਹੋ ਤੇ ਕਈ ਤੇ ਨਾ ਇਸ ਚੀਜ਼ ਨੂੰ ਲੈ ਕੇ ਘਰ ਦੇ ਵਿੱਚ ਹੀ ਬੈਠ ਜਾਂਦੇ ਨੇ ਤੇ ਅਹ, ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰਦੇ।
ਨਹੀਂ ਨਹੀਂ ਬਿਲਕੁਲ, ਇਹ ਇਹ ਰੱਬ ਦੀ ਦੇਣ ਹੈ ਅਤੇ ਮੇਰੇ ਹਿਸਾਬ ਨਾਲ ਤਾਂ ਹਰ ਇੱਕ ਬੰਦੇ ਨੂੰ ਆਉਣਾ ਚਾਹੀਦਾ ਅੱਗੇ ਸਪੋਰਟਸ 'ਚ ਖਾਸ ਕਰਕੇ।
ਬਾਹਰਲੀ ਕੰਟਰੀਆਂ ਦੇ ਵਿੱਚ ਜਿੱਥੇ ਨੌਜਵਾਨ ਮੱਲਾਂ ਮਾਰ ਰਹੇ ਨੇ, ਉੱਥੇ ਹੀ ਪਟਿਆਲਾ ਦੇ ਇੱਕ ਨੌਜਵਾਨ ਨੇ, ਬੈਸਟ ਸ਼ੂਟਰ ਅਕੈਡਮੀ ਦੇ ਜਿਹੜਾ ਨੌਜਵਾਨ ਹੈ ਮੰਥਨ ਸ਼ਰਮਾ, ਉਹਨੇ ਫੋਰਨ ਦੇ ਵਿੱਚ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਏ ਨੇ। ਗੱਲਬਾਤ ਕਰ ਲੈਂਦੇ ਹਾਂ। ਮੰਥਨ, ਪਹਿਲੇ ਤੇ ਬਹੁਤ ਬਹੁਤ ਮੁਬਾਰਕਾਂ, ਗੋਲਡ ਮੈਡਲ ਲੈ ਕੇ ਆਏ ਹੋ, ਤੇ ਕਿਸ ਤਰ੍ਹਾਂ ਦਾ ਸ਼ੌਂਕ ਜਿਹੜਾ ਹੈਗਾ ਕਿ ਅ, ਆਇਆ ਕਿ ਸ਼ੂਟਿੰਗ ਦੇ ਵਿੱਚ ਖੇਡ ਕੇ ਮੈਂ ਅੱਗੇ ਜਾਵਾਂ?
ਮੈਂ ਪਹਿਲਾਂ ਆਰਚਰੀ ਕਰਦਾ ਸੀਗਾ ਜੀ, ਆਰਚਰੀ 'ਚ ਇੰਟਰਸਟ ਥੋੜ੍ਹਾ ਘੱਟ ਸੀ ਅਤੇ ਸ਼ੂਟਿੰਗ 'ਚ ਸ਼ੁਰੂ ਤੋਂ ਜ਼ਿਆਦਾ ਰਿਹਾ ਅਤੇ ਫਿਰ ਮੈਂ ਸ਼ੂਟਿੰਗ ਸਟਾਰਟ ਕੀਤੀ ਅਤੇ ਦੋ ਸਾਲ ਹੁਣ ਸ਼ੂਟਿੰਗ 'ਚ ਹਾਂ ਅਤੇ ਬਹੁਤ ਜ਼ਿਆਦਾ ਵਧੀਆ ਲੱਗਿਆ ਸ਼ੂਟਿੰਗ ਕਰਕੇ ਅਤੇ ਮਤਲਬ ਫੋਕਸ ਹੋਰ ਬਹੁਤ ਚੀਜ਼ਾਂ ਜ਼ਰੂਰੀ ਨੇ ਇਸ 'ਚ ਹੈ ਨਾ, ਮੈਡੀਟੇਸ਼ਨ ਵਗੈਰਾ ਹੋਰ ਬਹੁਤ ਕੁਛ। ਅਤੇ ਦੋ ਸਾਲ ਤੋਂ ਮੈਂ ਗੇਮ ਕਰ ਰਿਹਾ ਜੀ ਬੈਸਟ ਸ਼ੂਟਿੰਗ ਅਕੈਡਮੀ, ਮੇਰੇ ਕੋਚ ਸਾਹਿਬ ਨੇ ਸ਼ੁਰੂ ਕਰਾਇਆ ਸੀ, ਪ੍ਰਵੇਸ਼ ਜੋਸ਼ੀ ਜੀ, ਅਤੇ ਉਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਹੈ।
ਮਿਹਨਤ ਤੇ ਹੈਗੀ ਹੈ, ਪਰ ਇਹਦੇ ਵਿੱਚ ਦਿਮਾਗ ਵੀ ਬਹੁਤ ਲਗਾਉਣਾ ਪੈਂਦਾ ਹੈ, ਅਹ ਸਾਰਾ ਕੁਝ ਦੇਖ ਕੇ ਕਰਨਾ ਪੈਂਦਾ ਹੈ, ਕਾਫੀ ਟਫ ਜਿਹੜਾ ਹੈਗਾ ਟਾਈਮ ਵੀ ਕੱਢਣਾ ਪੈਂਦਾ ਇਹਦੇ ਵਾਸਤੇ, ਨਾਲ ਨਾਲ ਪੜ੍ਹਾਈ ਵੀ ਕਰ ਰਹੇ ਹੋ?
ਹਾਂਜੀ ਬਿਲਕੁਲ, ਮੈਂ ਹੁਣੇ ਪਲੱਸ ਟੂ ਕਲੀਅਰ ਕੀਤੀ ਹੈ, ਨਾਲ ਸਟੱਡੀ ਕੰਟੀਨਿਊ ਆ ਅਤੇ ਥੋੜ੍ਹਾ ਜਿਹਾ ਟਾਈਮ ਮੈਂ ਸ਼ੂਟਿੰਗ ਲਈ ਕੱਢਦਾ ਅਤੇ ਥੋੜ੍ਹਾ ਮੈਡੀਟੇਸ਼ਨ ਲਈ ਕੱਢਦਾ ਅਤੇ ਉਹ ਸ਼ਡਿਊਲ ਟਾਈਪ ਆ ਜੋ ਉੱਦਾਂ ਹੀ ਚੱਲਦਾ ਜੀ ਸਾਰਾ ਕੁਛ।
ਆਰਚਰੀ ਕਿਉਂ ਛੱਡੀ? ਆਰਚਰੀ ਵੀ ਬਹੁਤ ਵਧੀਆ ਗੇਮ।
ਨਹੀਂ, ਵਧੀਆ ਗੇਮ ਆ ਜੀ, ਬਾਕੀ ਮੇਰਾ ਇੰਟਰਸਟ ਸ਼ੂਟਿੰਗ 'ਚ ਜ਼ਿਆਦਾ ਸੀ।
ਸ਼ੂਟਿੰਗ ਦੇ ਵਿੱਚ ਜ਼ਿਆਦਾ ਸੀ। ਘਰ ਦੇ ਵਿੱਚੋਂ ਕਿਸ ਤਰ੍ਹਾਂ ਦੀ ਸਪੋਰਟ ਮਿਲ ਰਹੀ ਹੈ? ਕਿਉਂਕਿ ਜਿਹੜੀ ਤੁਸੀਂ ਅਹ, ਇੱਕ ਤਾਂ ਥੋੜ੍ਹੇ ਪ੍ਰੋਬਲਮ ਵੀ ਹੈ ਤੇ ਘਰ ਦੇ ਵਿੱਚ ਸਪੋਰਟ ਕਿਸ ਤਰ੍ਹਾਂ ਹੈ? ਕੋਚ ਵੱਲੋਂ ਤਾਂ ਮਿਲ ਹੀ ਰਹੀ ਸੀ, ਘਰ ਦੇ ਵਿੱਚ ਵੀ?
ਨਹੀਂ, ਬਿਲਕੁਲ ਹੀ, ਮੰਮਾ ਪੂਰੀ ਸਪੋਰਟ ਕਰ ਰਹੇ ਨੇ ਮੈਨੂੰ ਪੂਰੀ। ਕੋਈ ਪ੍ਰੋਬਲਮ ਆਉਂਦੀ ਹੈ, ਮੰਮਾ ਨਾਲ ਡਿਸਕਸ ਕਰਦਾ ਅਤੇ ਉਹ ਮੇਰਾ ਸੋਲਿਊਸ਼ਨ ਕਰਦੇ ਨੇ। ਇੱਦਾਂ ਦੀ ਕੋਈ ਗੱਲ ਨਹੀਂ, ਮੰਮਾ ਪੂਰੀ ਸਪੋਰਟ ਕਰ ਰਹੇ ਨੇ।
ਸਾਡੇ ਨਾਲ ਕੋਚ ਵੀ ਮੌਜੂਦ ਨੇ, ਕਿਉਂਕਿ ਆਪ ਵੀ ਜਿਹੜੇ ਹੈਗੇ ਸਪੋਰਟਸ ਜਿਹੜੇ ਅਹ, ਮੱਲਾਂ ਮਾਰੀਆਂ ਨੇ ਗੇਮਾਂ ਦੇ ਵਿੱਚ, ਉੱਥੇ ਹੀ ਅਹ, ਸ- ਅਹ, ਕਿਉਂਕਿ ਯੋਗਦਾਨ ਸਭ ਤੋਂ ਵੱਡਾ ਹੁੰਦਾ। ਸਰ, ਬ- ਬੱਚਾ ਤੁਹਾਡਾ ਗੋਲਡ ਮੈਡਲ ਲੈ ਕੇ ਆਇਆ, ਉਹ ਵੀ ਬਾਹਰਲੀ ਕੰਟਰੀ ਦੇ ਵਿੱਚ, ਬਾਹਰਲੇ ਜਿਹੜੇ ਲੋਕ ਆ ਉਹਨਾਂ ਨੂੰ ਹਰਾ ਕੇ, ਕਿਸ ਤਰ੍ਹਾਂ ਦਾ ਮਹਿਸੂਸ?
ਬਹੁਤ ਖੁਸ਼ੀ ਹੋ ਰਹੀ ਹੈ ਸਰ। ਇਹ ਸਾਡੇ ਅਕੈਡਮੀ ਦਾ ਪਹਿਲਾ ਸਟੂਡੈਂਟ ਹੈ ਪੈਰਾ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਮੈਡਲ ਲੈ ਕੇ ਆਇਆ, ਤੇ ਅਸੀਂ ਦੁਆ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਓਲੰਪਿਕਸ, ਪੈਰਾ ਓਲੰਪਿਕਸ ਵਿੱਚ ਵੀ ਇਹ ਛਾਏ ਤੇ ਗੋਲਡ ਮੈਡਲ ਲੈ ਕੇ ਆਵੇ ਸਰ।
ਛੋਟੇ ਛੋਟੇ ਬੱਚੇ ਪਹਿਲੇ ਵੀ ਮੱਲਾਂ ਮਾਰ ਚੁੱਕੇ ਨੇ, ਕਿਉਂਕਿ ਅਹ, ਜਿਹੜੇ ਹੈਗੇ ਮੈਡਲ ਲੈ ਕੇ ਆਏ ਨੇ, ਸਿਲਵਰ ਮੈਡਲ, ਗੋਲਡ ਮੈਡਲ ਲੈ ਕੇ ਆਏ ਨੇ, ਤੇ ਹੁਣ ਇੱਕ ਨੌਜਵਾਨ ਜਿਹੜਾ ਹੈਗਾ ਉਸਨੇ ਅਹ, ਜਿਹੜਾ ਹੈਗਾ ਕਿ ਇਸ ਤਰ੍ਹਾਂ ਦੀ ਗੇਮ ਦੇ ਵਿੱਚ, ਕਿਉਂਕਿ ਕਹਿੰਦਾ ਮੇਰਾ ਇੰਟਰਸਟ ਜਿਹੜਾ ਸ਼ੂ- ਉਹਨੂੰ ਆਰਚਰੀ ਨੂੰ ਛੱਡ ਕੇ ਸ਼ੂਟਿੰਗ ਦੇ ਵਿੱਚ ਦੇਖਣ ਨੂੰ ਮਿਲਿਆ, ਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਸਪੋਰਟ?
ਹਾਂਜੀ ਸਰ, ਇਹ ਮੇਰੇ ਕੋਲ ਆਇਆ ਸੀ, ਇਹਦਾ ਇੰਟਰਸਟ, ਇਹਨੇ ਆਰਚਰੀ ਸ਼ੁਰੂ ਕੀਤੀ ਸੀ ਬਟ ਨਹੀਂ ਬਣਿਆ ਤੇ ਸ਼ੂਟਿੰਗ ਵਿੱਚ ਆਇਆ। ਜਦੋਂ ਇਹਨੇ ਮੇਰੇ ਕੋਲ ਇੱਕ ਹਫ਼ਤਾ ਟ੍ਰੇਨਿੰਗ ਕੀਤੀ ਤੇ ਇਹਨੂੰ ਬਹੁਤ ਖੁਸ਼ੀ ਹੋਈ ਤੇ ਇਹਦਾ ਇੰਟਰਸਟ ਬਣ ਗਿਆ। ਬਸ ਫਿਰ ਸਰ, ਜਦ ਤੋਂ ਲੈ ਕੇ ਹੁਣ ਤੱਕ ਦੋ ਸਾਲ ਹੋ ਗਏ, ਇਹਨੇ ਆਪਣਾ ਅ, ਪੂਰਾ ਸਾਥ ਤਾਂ ਨਾਲ ਲੱਗਿਆ ਰਿਹਾ ਔਰ ਇਹਨੇ ਛੱਡੀ ਨਹੀਂ ਗੇਮ ਸਰ, ਔਰ ਜਦੋਂ ਪ੍ਰਮਾਤਮਾ ਨੇ ਬਾਂਹ ਫੜੀ ਔਰ ਇਹਦਾ ਮੈਡਲ ਲੈ ਕੇ ਆਇਆ ਸਰ।
ਕਾਫੀ ਕੋਸਟਲੀ ਗੇਮ ਹੈ, ਕਿਉਂਕਿ ਇਹਦੇ ਵਿੱਚ ਇਹ ਬੱਚੇ ਤੁਹਾਡੇ ਕੋਲ ਆਉਂਦੇ ਨੇ ਸ਼ੂਟਿੰਗ ਸਿੱਖਣ ਵਾਸਤੇ, ਕਿਸ ਤਰ੍ਹਾਂ ਦਾ ਇਹਨਾਂ ਨੂੰ ਤੁਸੀਂ ਅਹ, ਸਿਖਾਉਂਦੇ ਹੋ?
ਸਰ, ਕੋਸਟਲੀ ਗੇਮ ਜ਼ਰੂਰ ਹੈ, ਬਟ ਅਸੀਂ ਹਿੰਦੁਸਤਾਨ ਦੇ ਵਿੱਚ ਪਹਿਲੇ ਅਕੈਡਮੀ ਹੈ, ਅਸੀਂ ਮਾਣ ਨਾਲ ਕਹਿ ਸਕਦੇ ਹਾਂ। ਮੈਂ ਦੋ ਹਜ਼ਾਰ ਬਾਰਾਂ ਦੇ ਵਿੱਚ ਲੈ ਕੇ ਆਇਆ ਸੀਗਾ ਜੀ, ਤੇ ਮੇਰਾ ਡ੍ਰੀਮ ਸੀਗਾ ਵੀ ਹਰ ਕੋਈ ਬੱਚਾ ਜਿਹੜਾ ਹੈਗਾ ਸ਼ੂਟਿੰਗ ਦੇ ਵਿੱਚ ਆਵੇ। ਇਸ ਸਮੇਂ ਸਾਡੇ ਕੋਲ ਅ, ਛੋਟੇ ਤੋਂ ਛੋਟੇ ਵੀਆਈਪੀ ਤੋਂ ਵੀਆਈਪੀ ਲੋਕ ਵੀ ਹੈ ਔਰ ਸਾਡੇ ਕੋਲ ਛੋਟੇ ਤੋਂ ਛੋਟੇ ਬੰਦੇ, ਦੁਕਾਨਦਾਰ ਤੱਕ ਦੇ ਬੱਚੇ ਵੀ ਹੈ, ਜਿਹੜੇ ਵੀ ਅਸੀਂ ਸ਼ੂਟਿੰਗ ਕਰਾ ਕੇ ਨੈਸ਼ਨਲ ਦੇ ਵਿੱਚ ਜਿਹੜੇ ਆ ਮੈਡਲ ਦਵਾਇਆ। ਸੋ ਅ, ਮਹਿੰਗਾ ਸਪੋਰਟ ਜ਼ਰੂਰ ਹੈ, ਬਟ ਅਸੀਂ ਇਹਨਾਂ ਨੂੰ ਵੈਪਨਸ, ਸਾਰਾ ਕੁਝ ਜੋ ਵੀ ਕੁਝ ਹੁੰਦਾ ਹੈ, ਬੱਚੇ ਨੂੰ ਕੁਝ ਖਰੀਦਣ ਦੀ ਲੋੜ ਨਹੀਂ। ਸਾਡੀ ਅਕੈਡਮੀ ਫਸਟ ਅਕੈਡਮੀ ਹੈ, ਅਸੀਂ ਸਾਰਾ ਕੁਝ ਪ੍ਰੋਵਾਈਡ ਕਰਦੇ ਆ। ਬੱਚੇ ਨੇ ਸਿਰਫ ਆਉਣਾ ਹੈ ਔਰ ਐ ਇਹ ਵੀ ਨਹੀਂ ਵੀ ਲੱਖਾਂ ਰੁਪਏ ਤੁਹਾਡੇ ਲੱਗ ਰਿਹਾ। ਮੰਥਲੀ ਤੁਸੀਂ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਅ, ਖਰਚਾ ਕਰਕੇ ਵੀ ਤੁਸੀਂ ਨੈਸ਼ਨਲ 'ਚ ਮੈਡਲ ਮਾਰ ਸਕਦੇ ਹੋ ਸਰ, ਜਿਹੜਾ ਮੰਥਲੀ ਤੁਸੀਂ, ਔਰ ਇੰਨਾ ਖਰਚਾ ਅੱਜ ਕੱਲ੍ਹ ਹਰ ਕੋਈ ਅਫੋਰਡ ਕਰ ਸਕਦਾ ਸਰ।
ਸਾਡੇ ਨਾਲ ਮੈਮ ਵੀ ਮੌਜੂਦ ਨੇ। ਮੈਮ, ਬੱਚਾ ਅਕੈਡਮੀ ਤੁਹਾਡੇ ਹਸਬੈਂਡ ਦੇ ਹੀ ਜਿਹੜਾ ਕੋਚ ਨੇ ਤੇ ਉਹਨਾਂ ਦਾ ਬੱਚਾ ਜਿਹੜਾ ਹੈਗਾ ਕਿ ਮੈਡਲ ਲੈ ਕੇ ਆਇਆ, ਕਿਸ ਤਰ੍ਹਾਂ ਦੇਖ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ ਸਰ, ਬਹੁਤ ਪ੍ਰਾਊਡ ਮੋਮੈਂਟ ਹੈ ਸਾਡੇ ਵਾਸਤੇ ਕਿ ਸਾਡੀ ਅਕੈਡਮੀ ਦਾ ਜਿਹੜਾ ਸ਼ੂਟਰ ਹੈ, ਉਹ ਕੈਨੇਡਾ 'ਚ ਜਾ ਕੇ ਆਪਣੇ ਦੇਸ਼ ਭਾਰਤ ਨੂੰ ਰਿਪਰੈਜ਼ੈਂਟ ਕਰਕੇ ਆਇਆ ਹੈ ਔਰ ਉੱਥੋਂ ਮੈਡਲ ਜਿੱਤ ਕੇ ਲੈ ਕੇ ਆਇਆ ਵੈ। ਤਾਂ ਬੜਾ ਮਾਣ ਹੈ ਸਾਨੂੰ ਮੰਥਨ ਤੇ ਵੀ ਤੇ ਮੈਨੂੰ ਕੋਚ ਸਾਹਿਬ ਤੇ ਵੀ ਬਹੁਤ ਮਾਣ ਹੈ। ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹਨੂੰ ਤਿਆਰੀ ਕਰਵਾਈ ਔਰ ਪੂਰਾ ਜਿਹੜਾ ਸਪੋਰਟ ਹੈ ਮੋਰ ਜਿਹੜਾ ਕਿ ਆਪਾਂ ਕਹਿੰਦੇ ਹਾਂ ਮੋਰ ਓਵਰ ਸਾਰੀ ਹਰ ਪੱਖੋਂ ਉਹਨੂੰ ਸਪੋਰਟ ਕੀਤਾ, ਤਾਂ ਉਹਨੇ ਇਸ ਚੀਜ਼ ਦਾ ਪੂਰਾ ਜਿਹੜਾ ਹੈ ਸਾਨੂੰ ਮਾਣ ਦਵਾਇਆ ਮੈਡਲ ਜਿੱਤ ਕੇ।
ਅਕਸਰ ਹੀ ਦੇਖਿਆ ਜਾਂਦਾ ਫੈਮਿਲੀ ਨੂੰ ਜਿਹੜੇ ਹਸਬੈਂਡ ਹੈ, ਕਿਉਂਕਿ ਕੋਚ ਵੀ ਨੇ ਤੇ ਆਪ ਵੀ ਇੱਕ ਪਲੇਅਰ ਨੇ ਤੇ ਟਾਈਮ ਨਹੀਂ ਦੇ ਪਾਉਂਦੇ, ਉਸ ਨੂੰ ਕਿਸ ਤਰ੍ਹਾਂ ਮੈਨੇਜ ਕਰਦੇ?
ਨਹੀਂ ਸਰ, ਐਸਾ ਐਸ ਸੱਚ ਐਦਾਂ ਦਾ ਕੁਛ ਨਹੀਂ ਹੈ। ਦੇਖੋ, ਟਾਈਮ ਉਹ ਅਕੈਡਮੀ 'ਚ ਵੀ ਦਿੰਦੇ ਹੈ ਤੇ ਫੈਮਿਲੀ ਨੂੰ ਵੀ ਪੂਰਾ, ਕਿਉਂਕਿ ਸਾਡੀ ਪੂਰੀ ਫੈਮਿਲੀ ਜਿਹੜੀ ਹੈ ਉਹ ਸ਼ੂਟਿੰਗ ਦੇ ਵਿੱਚ ਇਨਵੋਲਵ ਹੈ। ਮੇਰੀ ਬੇਟੀ ਵੀ ਸ਼ੂਟਰ ਹੈ, ਬੇਟਾ ਵੀ ਸਟਾਰਟ ਕਰ ਰਿਹਾ। ਤਾਂ ਅਸੀਂ ਸਾਰਾ ਦਿਨ ਕ- ਜੇ ਘਰੇ ਖਾਣਾ ਵਾਣਾ ਖਾਣ ਵਾਸਤੇ ਅਸੀਂ ਜਿ- ਜਿਵੇਂ ਜਾਂਦੇ ਹਾਂ, ਬਾਕੀ ਟਾਈਮ ਅਸੀਂ ਅਕੈਡਮੀ ਦੇ ਵਿੱਚ ਇਕੱਠੇ ਹੀ ਹੁੰਦੇ ਹਾਂ। ਤਾਂ ਠੀਕ ਹੈ, ਬੱਚਿਆਂ ਦਾ ਫਿਊਚਰ ਵੀ ਦੇਖੋ ਦੇਖਣਾ ਹੈ, ਤਾਂ ਉਹ ਸਾਨੂੰ ਇੱਦਾਂ ਦੀ ਟਾਈਮ ਵਾਲੀ ਕੋਈ ਦਿੱਕਤ ਨਹੀਂ ਆਉਂਦੀ।
ਮਤਲਬ ਕਿ ਆਲ ਆਲ ਟੀਮ ਮੈਂਬਰਸ ਪਲੇਅਰਸ ਨੇ?
ਹਾਂਜੀ ਹਾਂਜੀ ਬਿਲਕੁਲ ਸਰ, ਅਸੀਂ ਸਾਰੀ ਫੈਮਿਲੀ ਇੱਥੇ ਸਪੋਰਟਿਵ ਹਾਂ।
ਅਹ ਬੱਚਾ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਇਆ। ਸਰ, ਹੋਰ ਨੌਜਵਾਨਾਂ ਨੂੰ, ਕਿਉਂਕਿ ਨਸ਼ੇ ਵੱਲ ਕਈ ਵਾਰ ਵੱਧਦੇ ਜਾ ਰਹੇ ਨੇ, ਕੀ ਮੈਸੇਜ ਦੇਣਾ ਚਾਹੋਗੇ?
ਸਰ, ਅ, ਮੇਰਾ ਇਹੀ ਅ, ਹੈਗਾ ਜੀ ਵੀ ਅ, ਕਹਿਣਾ ਵੀ ਨਸ਼ਾ ਤੋਂ ਦੂਰ ਰਹਿਣਾ ਚਾਹੀਦਾ ਸਰ। ਹਰੇਕ ਬੱਚੇ ਨੂੰ ਸਪੋਰਟਸ ਕਰਨੀ ਚਾਹੀਦੀ ਹੈ, ਜ਼ਰੂਰੀ ਨਹੀਂ ਸ਼ੂਟਿੰਗ ਕਰਨੀ ਚਾਹੀਦੀ ਹੈ। ਅ, ਤੁਹਾਨੂੰ ਕੋਈ ਵੀ ਸਪੋਰਟਸ ਹੈ, ਤੁਹਾਨੂੰ ਯਾਨੀ ਕਿ ਨਸ਼ਾ ਤੋਂ ਦੂਰ ਕਰ ਸਕਦੀ ਹੈ। ਅ, ਸਾਡੇ ਇੱਕ ਅਕੈਡਮੀ ਵਿੱਚ ਕਿਸੇ ਨੇ ਪ੍ਰੈਫਰ ਕੀਤਾ ਸੀ ਸਰ, ਅੱਜ ਤੋਂ ਚਾਰ ਪੰਜ ਸਾਲ ਪਹਿਲੇ ਦੀ ਗੱਲ ਹੈ। ਅ, ਕੋਈ ਲੜਕਾ ਸੀਗਾ, ਉਹ ਯਾਨੀ ਕਿ ਨਸ਼ਾ ਦੇ ਵਿੱਚ ਸੁਸਾਇਟੀ ਦੇ ਵਿੱਚ ਚੇਂਜ ਹੋ ਰਿਹਾ ਸੀਗਾ, ਤਾਂ ਕਿਸੇ ਨੇ ਸਾਡੇ ਅਕੈਡਮੀ ਬਾਰੇ ਦੱਸਿਆ ਜੀ, ਤੇ ਉਹ ਉਹਦੇ ਫਾਦਰ ਸਾਹਿਬ ਮੇਰੇ ਕੋਲ ਲੈ ਕੇ ਆਏ ਸਰ, ਤੇ ਉਹ ਬੱਚੇ ਨੂੰ ਮੈਂ ਬੜੇ ਪਿਆਰ ਨਾਲ, ਬੜੇ ਤਰੀਕੇ ਨਾਲ ਡੀਲ ਕੀਤਾ, ਉਹਨੂੰ ਕਰਾਇਆ ਔਰ ਉਹਨੂੰ ਅੱਛੇ ਲੈਵਲ ਤੇ ਖੜਾਇਆ, ਔਰ ਅੱਜ ਬਾਬਾ ਜੀ ਕਿਰਪਾ ਨਾਲ ਸਰ ਉਹਦੇ ਦੋ ਤਿੰਨ ਇੰਟਰਨੈਸ਼ਨਲ ਟੂਰ ਹੈ, ਔਰ ਅੱਜ ਫੋਰਨ ਦੇ ਵਿੱਚ ਉਹ ਸਰ ਸਿਟੀਜ਼ਨ ਹੈ, ਔਰ ਅ, ਜ਼ਿੰਦਗੀ ਬਹੁਤ ਵਧੀਆ ਸਰ ਉਹਦੀ ਨਿਕਲ ਰਹੀ ਹੈ, ਲਾਈਫ ਅੱਛੀ ਬਣ ਗਈ ਸਰ ਬੱਚੇ ਦੀ।
ਮੰਥਨ, ਅਹ, ਨੌਜਵਾਨਾਂ ਨੂੰ ਕੀ ਮੈਸੇਜ ਦੋਗੇ? ਕਿਉਂਕਿ ਮੈਂ ਕਹਿਣਾ ਨਹੀਂ ਚਾਹੁੰਦਾ ਕਿ ਇੱਕ ਹੈਂਡੀਕੈਪਡ ਹੋ ਤੇ ਕਈ ਤੇ ਨਾ ਇਸ ਚੀਜ਼ ਨੂੰ ਲੈ ਕੇ ਘਰ ਦੇ ਵਿੱਚ ਹੀ ਬੈਠ ਜਾਂਦੇ ਨੇ ਤੇ ਅਹ, ਅੱਗੇ ਵਧਣ ਦੀ ਕੋਸ਼ਿਸ਼ ਨਹੀਂ ਕਰਦੇ।
ਨਹੀਂ ਨਹੀਂ, ਬਿਲਕੁਲ ਨਹੀਂ, ਇਹ ਰੱਬ ਦੀ ਦੇਣ ਹੈ ਅਤੇ ਮੇਰੇ ਹਿਸਾਬ ਨਾਲ ਤਾਂ ਹਰ ਇੱਕ ਬੰਦੇ ਨੂੰ ਆਉਣਾ ਚਾਹੀਦਾ ਅੱਗੇ ਸਪੋਰਟਸ 'ਚ ਖਾਸ ਕਰਕੇ, ਕਿਉਂਕਿ ਬਹੁਤ ਬੈਨੀਫਿਟਸ ਨੇ ਹੋਰ ਬਹੁਤ ਜ਼ਿਆਦਾ, ਹੈ ਨਾ। ਅਤੇ ਇਹ ਨਹੀਂ ਕਿ ਪੈਰਾ ਨਹੀਂ ਕਰ ਸਕਦਾ ਕੁਛ, ਸਭ ਕੁਛ ਕਰ ਸਕਦਾ। ਅਤੇ ਤੁਸੀਂ ਮੇਰੇ ਹਿਸਾਬ ਨਾਲ ਤਾਂ ਬੱਚਿਆਂ ਨੂੰ ਬਹੁਤ ਜ਼ਿਆਦਾ ਜਿਹੜੇ ਪੈਰਾ ਵਾਲੇ ਨੇ ਆਉਣਾ ਚਾਹੀਦਾ ਗੇਮਸ 'ਚ, ਅਤੇ ਜਿਹੜੇ ਨੋਰਮਲ ਵੀ ਹੋਰ ਅੱਜ ਕੱਲ੍ਹ ਜਿਹੜਾ ਆਪਣਾ ਪੰਜਾਬ ਦੂਜੇ ਪਾਸੇ ਨੂੰ ਲੱਗਿਆ ਹੋਇਆ, ਉਹਨੂੰ ਸਪੋਰਟਸ ਵੱਲ ਜ਼ਿਆਦਾ ਆਉਣਾ ਚਾਹੀਦਾ। ਵੈਸੇ ਸ਼ੂਟਿੰਗ ਬਹੁਤ ਵਧੀਆ ਗੇਮ ਹੈ ਅਤੇ ਮੈਂਟਲੀ ਜਿਹੜੀਆਂ ਹੋਰ ਚੀਜ਼ਾਂ ਨੂੰ ਬੱਚੇ ਗਲਤ ਸਾਈਡ ਜਾਂਦੇ ਆ, ਉਹਨਾਂ ਨੂੰ ਸਹੀ ਪਾਸੇ ਲੈ ਕੇ ਆਉਣ 'ਚ ਬਹੁਤ ਜ਼ਿਆਦਾ ਮਦਦ ਕਰਦੀ ਹੈ ਸ਼ੂਟਿੰਗ।
ਅੱਗੇ ਓਲੰਪਿਕਸ ਗੇਮਸ ਆ ਰਹੀਆਂ ਨੇ, ਉਹਦੇ ਵਿੱਚ ਪਾਰਟੀਸਪੇਟ ਕਰੋਗੇ?
ਬਿਲਕੁਲ ਕਰਾਂਗੇ ਜੀ, ਬਿਲਕੁਲ ਖੇਡਾਂਗੇ।
ਸੋ ਇਹ ਸਨ ਮੰਥਨ ਸ਼ਰਮਾ, ਜਿਹੜਾ ਇੰਟਰਨੈਸ਼ਨਲ ਪੈਰਾ 'ਚ ਗੋਲਡ ਮੈਡਲ ਲੈ ਕੇ ਆਏ ਤੇ ਪੰਜਾਬ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕੀਤਾ, ਤੇ ਅੱਗੇ ਓਲੰਪਿਕਸ ਦੇ ਵਿੱਚ ਵੀ ਇਹ ਜ਼ਰੂਰ ਆਪਣਾ ਜਿਹੜਾ ਹੈਗਾ ਉੱਥੇ ਪਹੁੰਚਣਗੇ ਤੇ ਗੋਲਡ ਮੈਡਲ ਲੈ ਕੇ ਆਉਣਗੇ ਤੇ ਕੋਚ ਤੇ ਪੰਜਾਬ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰਨਗੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।